ਉਹੀ ਬੇਬੇ ਮਹਿੰਦਰ ਕੌਰ ਜਿਹਨੇ ਕੰਗਣਾ ਦੀ ਬੀਤੇ ਦਿਨੀ ਬਠਿੰਡਾ 'ਚ ਪੇਸ਼ੀ ਪਵਾਈ ਸੀ। ਤੁਸੀਂ ਸਾਰੇ ਪੰਜਾਬ ਦੀ ਇੱਜ਼ਤ ਰੱਖ ਲਈ ਸੀ, ਸਾਰੇ ਪੰਜਾਬ ਬੋਲੀ ਤਾਂ ਉਹ ਸਭ ਨੂੰ ਸੀ, ਸਾਰਿਆਂ ਨੂੰ ਸਾਂਝਾ ਜਿਹਾ ਬੋਲੀ ਸੀ, ਫੋਟੋ ਤੁਹਾਡੀ ਵਰਤੀ ਸੀ, ਜਥੇਬੰਦੀਆਂ ਨੇ ਸਾਥ ਦਿੱਤਾ ਤੁਹਾਡਾ?
ਜਥੇਬੰਦੀ ਸਾਡਾ ਕੋਈ ਸਾਥ ਨਹੀਂ ਦਿੱਤਾ ਭਾਈ, ਕੋਈ ਸਹਾਰਾ ਨਹੀਂ ਲਾਇਆ।
ਫਿਰ ਮਾਤਾ ਕਹਿੰਦੇ ਕੱਲ ਮਾਫੀ ਮੰਗਦੀ ਸੀ, ਕਹਿੰਦੀ ਹੈ ਕਿ ਗਲਤੀ ਨਾਲ ਬੋਲਿਆ ਗਿਆ।
जो मिसअंडरस्टैंडिंग हुई है उसको लेकर हमने खेद जताया है।
ਨਹੀਂ, ਦਿਲੋਂ ਨਹੀਂ ਮੰਗੀ, ਸਾਨੂੰ ਵੇਚਦੀ ਫਿਰਦੀ ਹੈ, ਟਿੱਚਰਾਂ ਕਰਦੀ ਹੈ, ਮਸ਼ਕਰੀਆਂ ਨੂੰ ਪਤਾ ਹੈ।
ਹਾਂ, ਇੱਕ ਵਾਰ ਮੱਥੇ ਤਾਂ ਲੱਗੇ, ਫੋਟੋ ਤਾਂ ਵਰਤ ਲਈ ਆ, ਫੋਟੋ ਤਾਂ ਚੁੱਪ ਕਰਕੇ ਲਾਤੀ ਸੀ।
ਮੱਥੇ ਤਾਂ ਲੱਗੇ, ਮੱਥੇ ਤਾਂ ਲੱਗੇ ਫਿਰ ਕੇ ਨਾ
ਇੱਕ ਵਾਰ।
ਲੜਾਈ ਹੈ, ਸਾਰੇ ਪੰਜਾਬ ਦੀ ਲੜਾਈ ਸੀ ਇਹ। ਇੱਕ ਟਾਈਮ ਉਸ ਟਾਈਮ 'ਤੇ ਜਿਵੇਂ ਮਾਤਾ ਮਹਿੰਦਰ ਕੌਰ ਨੂੰ ਟਵੀਟ ਟਵੀਟ ਕਰਕੇ ਆਖ ਸੀ, ਇਹ ਮਾਤਾ ਸੌ ਸੌ ਰੁਪਈਏ ਦੇ ਜਾਂਦੀਆਂ, ਜੰਗ ਜਾਰੀ ਰੱਖਣਾ। ਹੁਣ ਵੀ ਇਸ ਤਾਂ ਮਾਤਾ ਨੂੰ ਜੇ ਕਈ ਵਾਰੀ ਮਾਤਾ ਨੂੰ ਬੋਲਦੀ ਵੀ ਆ ਰਾਜੀ ਬੰਦੇ, ਰਾਜੀ ਬੰਦੇ ਦਾ ਅਸੀਂ ਤਾਂ ਨਾਂ ਵੀ ਨਹੀਂ ਲੈਣ ਦਿੰਦੇ।
ਅੱਛਾ।
ਹਾਂ, ਜਿਵੇਂ ਹੁੰਦੇ ਨਾ ਕੁਛ ਨਾਲ ਭਾਵੇਂ ਰਵੇ ਤੇ ਆਪਣਾ ਤਾਂ ਇੱਕ ਨਾਂ ਰਹਿਣਾ ਚਾਹੀਦਾ।
ਮੈਂ ਵਕੀਲ ਸਾਹਿਬ ਨੂੰ ਪੁੱਛਿਆ ਵੀ ਇੰਨਾ ਚਿਰ ਹੋ ਗਿਆ। ਉਹ ਆਂਹਦੇ, ਬਜ਼ੁਰਗੋ, ਆਪਣੀ ਜਿਹੜੀ ਫਾਈਲ ਆ ਥੱਲੇ ਲਾ ਆਉਂਦੇ ਨੇ। ਜਦੋਂ ਫਾਈਲ ਦੀ ਵਾਰੀ ਆਉਂਦੀ ਹੈ, ਉਦੋਂ ਜੱਜ ਸਾਹਿਬ ਉੱਠ ਕੇ ਜਾ ਵੜਦਾ ਤਰੀਕਾਂ, ਫਿਰ ਮੁੜ ਕੇ ਤਰੀਕਾਂ ਫਿਰ।
ਵੀ ਜੇ ਹੁਣ ਪਿੱਛੇ ਹਟਾਂਗੇ ਫਿਰ ਸ਼ਰਮ ਨਾ ਆਊ, ਫਿਰ ਬੈਠਾ ਮੂੰਹ ਕਿਵੇਂ ਵਿਖਾਵਾਂਗੇ ਕਿਸੇ ਨੂੰ?
ਕੰਗਣਾ ਰਣੌਤ ਜਿਹੜੀ ਬਾਲੀਵੁੱਡ ਦੀ ਵੀ ਅਭਿਨੇਤਰੀ ਸੀ, ਅੰਨਾ ਪੈਸਾ ਸੀ, ਹੰਕਾਰ ਸੀ। ਉਹਨੂੰ ਇਹ ਸੀ ਕਿ ਮੇਰੀ ਸਰਕਾਰੇ ਦਰਬਾਰੇ ਪਹੁੰਚ ਹੈ ਤੇ ਮੈਂ ਜਿਹੜੀ ਫੋਟੋ ਵਰਤ ਰਹੀ ਹਾਂ, ਜਿਹਦੀ ਇਹ ਫੋਟੋ ਵਰਤ ਰਹੀ ਹਾਂ, ਇਹ ਕੋਈ ਐਡੀ ਪੜ੍ਹੀ ਲਿਖੀ ਨਹੀਂ ਲੱਗਦੀ ਤੇ ਇਹ ਮੇਰਾ ਕੀ ਵਿਗਾੜ ਲੂਗੀ। ਬੇਬੇ ਕੋਲ ਅਣਖ ਹੈ, ਬੇਬੇ ਕੋਲ ਦਲੇਰੀ ਹੈ, ਸਬਰ ਹੈ, ਇਮਾਨਦਾਰੀ ਹੈ। ਜਦੋਂ ਮੋਬਾਈਲ ਖੋਲਦੇ ਆ ਤੁਹਾਡੀ ਫੋਟੋ ਆਈ ਜਾਂਦੀ ਹੈ।
ਨਹੀਂ, ਮੈਂ ਤਾਂ ਜਦੋਂ ਤੁਰਦੀ ਹਾਂ ਨਾ, ਮੈਂ ਤਾਂ ਬਾਹਰ ਤੱਕ ਵੀ ਨਹੀਂ ਜਾਂਦੀ।
ਤਾਂ ਬੇਬੇ ਦਾ ਘਰ ਵੇਖਿਆ, ਘਰ ਦੇ ਹਾਲਾਤ ਬਹੁਤ ਬੱਤਰ ਨੇ, ਲੱਖਾਂ ਰੁਪਏ ਦਾ ਕਰਜ਼ਾ ਹੈ ਜਿਹੜਾ ਉਹ ਬੇਬੇ ਦੇ ਸਿਰ ਹੈ। ਬੇਬੇ ਮਹਿੰਦਰ ਕੌਰ ਬਠਿੰਡਾ ਜ਼ਿਲ੍ਹਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਰਹਿਣ ਵਾਲੀ ਹੈ। ਬੇਬੇ ਕਹਿੰਦੀ ਵੀ ਮੇਰੇ ਜਿਹੜੇ ਦੋਹਤੇ ਦੋਹਤੀਆਂ ਸੀ, ਉਹ ਜਦੋਂ ਸਕੂਲ ਜਾਂਦੇ ਸੀ ਤਾਂ ਬੱਚੇ ਉਹਨਾਂ ਦਾ ਮਜ਼ਾਕ ਉਡਾਉਂਦੇ ਸੀ। ਅਸੀਂ ਅਸੀਂ ਪੰਜਾਬ ਦੇ ਲੋਕ ਅਣਖਾਂ ਲਈ ਦੀ ਗੱਲ ਕਰਦੇ, ਅਸੀਂ ਕਹਿੰਦੇ ਹਾਂ ਵੀ ਅਸੀਂ ਅੜੇ ਮਾੜੇ ਹਾਂ, ਅਸੀਂ ਅੜੇ ਬੜੇ ਮਾੜੇ ਹਾਂ, ਤੇ ਉਹ ਬੇਬੇ ਅੜੀ ਹੋਈ ਹੈ, ਹਨਾ, ਅੱਜ ਵੀ ਅੜੀ ਹੋਈ ਆ ਉਹ। ਅੱਜ ਵੀ ਉਹਦੇ ਘਰ ਦੇ ਵਿੱਚ ਮੈਂ ਕਹਿੰਦੀ ਹਾਂ ਸੌਖੀ ਰੋਟੀ ਨਹੀਂ ਪੱਕਦੀ, ਪਰ ਫਿਰ ਵੀ ਉਹ ਅੜੀ ਹੋਈ ਹੈ। ਕੰਗਣਾ ਰਣੌਤ ਕੱਲੀ ਬੇਬੇ ਬਾਰੇ ਥੋੜ੍ਹਾ ਬੋਲਦੀ ਸੀ, ਸਾਰੇ ਕਿਸਾਨਾਂ ਬਾਰੇ ਬੋਲਦੀ ਸੀ, ਉਹ ਸਾਰੇ ਪੰਜਾਬੀਆਂ ਬਾਰੇ ਬੋਲਦੀ ਸੀ, ਸਾਰੇ ਪੰਜਾਬ ਬਾਰੇ ਬੋਲਦੀ ਸੀ, ਪੰਜਾਬ ਦੀ ਨੌਜਵਾਨੀ ਬਾਰੇ ਗਲਤ ਬੋਲਦੀ ਸੀ, ਕਦੇ ਉਹ ਸਿੱਖਾਂ ਬਾਰੇ ਬੋਲਦੀ ਸੀ। ਤੇ ਫਿਰ ਸਾਡਾ ਫਰਜ਼ ਬਣਦਾ ਸੀ ਨਾ, ਜੇ ਅੱਜ ਬੇਬੇ ਉੱਥੇ ਗਈ ਹੈ, ਕੰਗਣਾ ਦੇ ਨਾਲ ਕਿੰਨੀ ਭੀੜ ਸੀ, ਕਿੰਨੀ ਜ਼ਿਆਦਾ ਭੀੜ ਸੀ ਕੰਗਣਾ ਦੇ ਨਾਲ, ਤੇ ਅਸੀਂ ਉਹਨਾਂ ਨੂੰ ਇਕੱਲੇ ਛੱਡਤਾ। ਅਸੀਂ ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਉਹਨਾਂ ਨੂੰ ਇਕੱਲੇ ਛੱਡਤਾ। ਬਸ ਇੱਕ ਵਾਰ ਜਿਵੇਂ ਕਹਿੰਦੇ ਹੁੰਦੇ ਆ ਨਾ, ਕਿਸੇ ਨੂੰ ਕੋਠੇ ਚੜ੍ਹਾ ਕੇ ਪੌੜੀ ਖਿੱਚ ਲਈ, ਜਥੇਬੰਦੀਆਂ ਨੇ ਉਹ ਕੰਮ ਕੀਤਾ ਬੇਬੇ ਨਾਲ ਵੀ ਜਿੱਥੇ ਕਿਤੇ ਪੈਸਾ ਲੱਗੂਗਾ ਉੱਥੇ ਅਸੀਂ ਪੈਸਾ ਲਾਵਾਂਗੇ, ਜਿੱਥੇ ਕਿਤੇ ਤੁਹਾਨੂੰ ਜਾਣਾ ਪਊਗਾ ਅਸੀਂ ਤੁਹਾਡੇ ਨਾਲ ਜਾਵਾਂਗੇ। ਤੇ ਕੱਲ੍ਹ ਉਹ ਉੱਥੇ ਇਕੱਲੇ ਹੀ ਸੀ। ਬੇਬੇ ਖੁਦ ਸਟੇਟਮੈਂਟ ਦਿੰਦੀ ਹੈ ਕਿ ਮੈਨੂੰ ਕਹਿਣ ਵਾਲੀਆਂ ਪਹਿਲਾਂ ਯੂਨੀਅਨਾਂ ਸੀ, ਤੇ ਮੁੜ ਕੇ ਜਦੋਂ ਕੇਸ ਚੱਲ ਪਿਆ ਤੇ ਫਿਰ ਮੈਨੂੰ ਇਗਨੋਰ ਕਰਤਾ। ਘਰੇਲੂ ਕਰਜ਼ਾ ਹੋਵੇ, ਕੋਈ ਅਪੀਲ ਕਰਨਾ ਚਾਹੋਗੇ?
ਨਹੀਂ ਵੀਰੇ, ਉਹ ਤਾਂ ਜਿਵੇਂ ਘਰ ਦੇ ਹਾਲਾਤ ਤੁਹਾਨੂੰ ਦਿਸੀ ਜਾਂਦੇ ਆ, ਪਰ ਆਪਣੀ ਕੋਈ ਕਿਸੇ ਤੋਂ ਮੰਗ ਨਹੀਂ ਹੈ।
ਜਦੋਂ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਹੱਥ ਬੰਨ੍ਹਤੇ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ, ਤੁਸੀਂ ਨਾ ਮੰਗੋ, ਅਸੀਂ ਤੁਹਾਡੇ ਲਈ ਮੰਗ ਲੈਂਦੇ ਹਾਂ। ਮੈਂ ਉਹਨਾਂ ਦਾ ਮੋਬਾਈਲ ਨੰਬਰ, ਉਹਨਾਂ ਦਾ ਖਾਤਾ ਨੰਬਰ ਲੈ ਕੇ ਆਈ। ਬੜੀ ਜਿੱਦ ਦੇ ਨਾਲ ਮੈਂ ਉਹਨਾਂ ਦਾ ਅਕਾਊਂਟ ਨੰਬਰ ਉਹਨਾਂ ਤੋਂ ਲਿਆ। ਇੱਕ ਵਾਰ ਮਤਲਬ ਫੋਨ ਕਰਕੇ ਗੱਲ ਜ਼ਰੂਰ ਕਰ ਲਿਓ, ਕਨਫਰਮ ਕਰਕੇ ਪੈਸੇ ਪਾਇਆ ਕਰੋ। ਮੇਰੀ ਹਮੇਸ਼ਾ ਬੇਨਤੀ ਹੁੰਦੀ ਹੈ, ਕਿਉਂਕਿ ਠੱਗ ਬਹੁਤ ਬੈਠੇ ਆ ਸੋਸ਼ਲ ਮੀਡੀਆ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ, ਮੈਂ GaganSidhu. ਅੱਜ ਦੀ ਇਹ ਵੀਡੀਓ ਬੇਬੇ ਮਹਿੰਦਰ ਕੌਰ ਦੇ ਲਈ ਬਣਾ ਰਹੇ ਹਾਂ। ਉਹੀ ਬੇਬੇ ਮਹਿੰਦਰ ਕੌਰ ਜਿਹਨੇ ਕੰਗਣਾ ਰਣੌਤ ਦੇ ਉੱਤੇ ਮਾਣਹਾਨੀ ਦਾ ਕੇਸ ਕਰਕੇ ਉਹਨੂੰ ਬਠਿੰਡਾ ਦੀ ਅਦਾਲਤ ਤੱਕ ਘੜੀਸਿਆ। ਉਹਨੇ ਮਜਬੂਰ ਕਰਤਾ ਬਾਲੀਵੁੱਡ ਅਭਿਨੇਤਰੀ ਕੰਗਣਾ ਰਣੌਤ ਨੂੰ ਮਾਫੀ ਮੰਗਣ ਲਈ। ਬਹੁਤ ਸਾਰੀਆਂ ਗੱਲਾਂ ਉਹਦੇ ਬਾਰੇ ਲੋਕ ਨਹੀਂ ਜਾਣਦੇ। ਸਾਰਿਆਂ ਨੂੰ ਬੇਬੇ ਨੂੰ ਮਿਲਣ ਤੋਂ ਪਹਿਲਾਂ ਐਵੇਂ ਹੀ ਲੱਗਦਾ ਸੀ ਕਿ ਬੇਬੇ ਘਰੋਂ ਸਰਦੇ ਵਰਦੇ ਘਰੋਂ ਹੈ ਤੇ ਬੇਬੇ ਬਹੁਤ ਪੜ੍ਹੀ ਲਿਖੀ ਔਰਤ ਹੈ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਬੇਬੇ ਬਾਰੇ ਲੋਕ ਆਪਣੇ ਮਨਾਂ ਦੇ ਵਿੱਚ ਕਲਪਨਾ ਕਰਦੇ ਸੀ ਤੇ ਅਸੀਂ ਵੀ ਉਹਨਾਂ ਵਿੱਚੋਂ ਇੱਕ ਹਾਂ। ਪਿੱਛੇ ਜੇ ਜਦੋਂ ਕੰਗਣਾ ਰਣੌਤ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਅਸੀਂ ਸੋਚਦੇ ਹਾਂ ਕਿ ਬੇਬੇ ਨੂੰ ਮਿਲ ਕੇ ਆਈਏ। ਜਦੋਂ ਮਿਲਣ ਜਾਂਦੇ ਹਾਂ ਤਾਂ ਬੇਬੇ ਦਾ ਘਰ ਵੇਖਿਆ, ਘਰ ਦੇ ਹਾਲਾਤ ਬਹੁਤ ਬੱਤਰ ਨੇ, ਲੱਖਾਂ ਰੁਪਏ ਦਾ ਕਰਜ਼ਾ ਜਿਹੜਾ ਉਹ ਬੇਬੇ ਦੇ ਸਿਰ ਹੈ। ਐਵੇਂ ਵੀ ਨਹੀਂ ਕਹਿ ਸਕਦੇ ਕਿ ਇਹ ਸਿਰਫ ਬੇਬੇ ਦੇ ਘਰੇਲੂ ਖਰਚਿਆਂ ਦਾ ਨਤੀਜਾ ਨਹੀਂ। ਮਾਣਹਾਨੀ ਭਾਵ ਡੈਫਾਮੇਸ਼ਨ ਦੇ ਕੇਸ ਦੇ ਲਈ ਲੋੜੀਂਦੇ ਪੈਸੇ ਜਿਹੜੇ ਆ ਉਹ ਉਹਨਾਂ ਦਾ ਪ੍ਰਬੰਧ ਕਰਨ ਦੇ ਲਈ ਬੇਬੇ ਨੂੰ ਲੋਨ ਕਰਾਉਣਾ ਪਿਆ ਆਪਣੀ ਜ਼ਮੀਨ ਤੇ। ਬੇਬੇ ਮਹਿੰਦਰ ਕੌਰ ਬਠਿੰਡਾ ਜ਼ਿਲ੍ਹਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਰਹਿਣ ਵਾਲੀ ਹੈ, ਕਿਸਾਨੀ ਪਰਿਵਾਰ ਦੇ ਨਾਲ ਸੰਬੰਧਿਤ ਸੀ। ਬੇਬੇ ਮਹਿੰਦਰ ਕੌਰ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ 'ਚ ਗਈ ਸੀ, ਜਿੱਥੇ ਕੰਗਣਾ ਰਣੌਤ ਵਾਲਾ ਵਿਵਾਦ ਹੁੰਦਾ ਹੈ। ਕੰਗਣਾ ਰਣੌਤ ਉਹਨਾਂ ਦੀ ਇੱਕ ਤਸਵੀਰ ਵਰਤ ਕੇ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਇੱਕ ਟਵੀਟ ਕਰਦੀ ਹੈ, ਜਿਹਦੇ ਵਿੱਚ ਉਹ ਬਹੁਤ ਹੀ ਭੱਦੀ ਸ਼ਬਦਾਵਲੀ ਬੇਬੇ ਮਹਿੰਦਰ ਕੌਰ ਬਾਰੇ ਵਰਤਦੀ ਹੈ, ਜਿਸ ਤੋਂ ਬਾਅਦ ਮਾਣਹਾਨੀ ਦਾ ਕੇਸ ਹੈ ਜਿਹੜਾ ਉਹ ਬੇਬੇ ਵੱਲੋਂ ਕੀਤਾ ਜਾਂਦਾ ਹੈ। ਪਰ ਜੇ ਗੱਲ ਕੀਤੀ ਜਾਵੇ ਅੱਜ ਦੇ ਮੌਜੂਦਾ ਹਾਲਾਤਾਂ ਦੀ ਜਾਂ ਉਸ ਸਮੇਂ ਦੇ ਮੌਜੂਦਾ ਹਾਲਾਤਾਂ ਦੀ, ਤਾਂ ਨਾ ਸਿਰਫ ਬੇਬੇ ਦੇ ਘਰੇ ਗਰੀਬੀ ਤੇ ਉਹਦੀ ਜ਼ਮੀਨ ਦੇ ਉੱਤੇ ਕਰਜ਼ਾ ਹੈ, ਬਲਕਿ ਉਸਦੇ ਘਰ ਦੇ ਵਿੱਚ ਦੁੱਖਾਂ ਦਾ ਵੀ ਪਹਾੜ ਟੁੱਟਿਆ ਹੋਇਆ ਹੈ। ਬੇਬੇ ਦੇ ਚਾਰ ਬੱਚੇ ਸੀ, ਤਿੰਨ ਬੇਟੀਆਂ ਤੇ ਇੱਕ ਬੇਟਾ। ਤਿੰਨੇ ਬੇਟੀਆਂ ਵੀ ਵਿਆਹਤੀਆਂ ਸੀ ਬੇਬੇ ਨੇ, ਬੇਟਾ ਵੀ ਵਿਆਹਤਾ ਸੀ। ਪਿਛਲੇ ਚੌਦਾਂ ਸਾਲਾਂ ਤੋਂ ਬੇਟੇ ਦੇ ਘਰ ਕੋਈ ਸੰਤਾਨ ਨਹੀਂ ਹੋਈ, ਕੋਈ ਬੱਚਾ ਨਹੀਂ ਹੋਇਆ ਤੇ ਡੇਢ ਸਾਲ ਪਹਿਲਾਂ ਬੇਬੇ ਦੀ ਜਿਹੜੀ ਨੂੰਹ ਹੈ ਉਹ ਵੀ ਇਸ ਜਹਾਨੋਂ ਰੁਖਸਤ ਹੋ ਗਈ।
ਤਾਂ ਬੇਬੇ ਦੇ ਉੱਤੇ ਦੁੱਖਾਂ ਦਾ ਪਹਾੜ ਇੱਥੇ ਹੀ ਰੁਕਣ ਦਾ ਨਾਂ ਨਹੀਂ ਲੈਂਦਾ। ਬੇਬੇ ਦਾ ਪੁੱਤਰ ਵੀ ਖੇਤਾਂ ਦੇ ਵਿੱਚ ਜਦੋਂ ਕੰਮ ਕਰ ਰਿਹਾ ਸੀ ਤੇ ਉਸ ਨੂੰ ਜਿਹੜਾ ਸੱਪ ਡਸ ਜਾਂਦਾ, ਜਿਸ ਤੋਂ ਬਾਅਦ ਉਹਦੀ ਸਾਰੀ ਲੱਤ ਹੈ ਜਿਹੜੀ ਉਹ ਗਲ ਜਾਂਦੀ ਹੈ, ਲੱਤ ਦੇ ਵਿੱਚ ਪਾਕ ਪੈ ਜਾਂਦੀ ਹੈ ਤੇ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਵੀ ਬਹੁਤ ਸਾਰਾ ਪੈਸਾ ਬੇਬੇ ਨੂੰ ਲਾਉਣਾ ਪੈਂਦਾ ਹੈ। ਜਦੋਂ ਉਹ ਡੈਫਾਮੇਸ਼ਨ ਦਾ ਕੇਸ ਲਾਉਂਦੀ ਹੈ, ਉਦੋਂ ਵੀ ਉਹਨੂੰ ਲੱਖਾਂ ਰੁਪਏ ਦਾ, ਸੱਤ ਅੱਠ ਲੱਖ ਦੇ ਕਰੀਬ ਲੋਨ ਕਰਾ ਕੇ ਜਿਹੜਾ ਇਹ ਕੇਸ ਝਗੜਨਾ ਪੈਂਦਾ। ਪਰ ਬੇਬੇ ਆਪਦੀ ਜਿੱਦ ਤੇ ਅੜੀ ਰਹਿੰਦੀ ਹੈ। ਬੇਬੇ ਆਪਣੀ ਅਣਖ ਨਹੀਂ ਛੱਡਣਾ ਚਾਹੁੰਦੀ ਸੀ। ਬੇਬੇ ਆਪਣੇ ਮਾਨ ਸਨਮਾਨ ਦੇ ਲਈ ਲਗਾਤਾਰ ਇਕੱਲੀ ਲੜਦੀ ਆ ਰਹੀ ਹੈ। ਜਦੋਂ ਅਸੀਂ ਬੇਬੇ ਨਾਲ ਗੱਲਬਾਤ ਕੀਤੀ ਕਿ ਬੇਬੇ ਤੁਸੀਂ ਇੰਨਾ ਪੜ੍ਹੇ ਲਿਖੇ ਤਾਂ ਹੈ ਨਹੀਂ ਸੀ, ਫਿਰ ਤੁਸੀਂ ਇਹ ਕੇਸ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਤੁਸੀਂ ਕਿਵੇਂ ਇਹ ਕੇਸ ਕੀਤਾ, ਤਾਂ ਬੇਬੇ ਨੇ ਉਹ ਸਾਰੀ ਗੱਲਬਾਤ ਸਾਡੇ ਨਾਲ ਸਾਡੇ ਚੈਨਲ ਤੇ ਸਾਂਝੀ ਕੀਤੀ ਹੈ। ਬੇਬੇ ਕਹਿੰਦੀ ਵੀ ਮੈਨੂੰ ਜਦੋਂ ਇਹ ਇਹ ਸ਼ਬਦ ਜਦੋਂ ਵਰਤੇ ਸੀ, ਉਦੋਂ ਤਾਂ ਮੈਂ ਇਸ ਗੱਲ ਨੂੰ ਨਜ਼ਰਅੰਦਾਜ਼ ਕਰਨਾ ਚਾਹੁੰਦੀ ਸੀ, ਪਰ ਮੇਰੇ ਜਿਹੜੇ ਦੋਹਤੇ ਦੋਹਤੀਆਂ ਸੀ ਉਹ ਜਦੋਂ ਸਕੂਲ ਜਾਂਦੇ ਸੀ ਤਾਂ ਬੱਚੇ ਉਹਨਾਂ ਦਾ ਮਜ਼ਾਕ ਉਡਾਉਂਦੇ ਸੀ ਵੀ ਤੇਰੀ ਨਾਨੀ ਬਾਰੇ ਆਹ ਸ਼ਬਦਾਵਲੀ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਰਤੀ ਜਾਂਦੀ ਹੈ, ਇਸ ਤਰੀਕੇ ਦੇ ਜਿਵੇਂ ਬੱਚੇ ਦੂਜੇ ਬੱਚਿਆਂ ਦਾ ਮਖੌਲ ਉਡਾਉਂਦੇ ਕਰਦੇ ਆ। ਤਾਂ ਬੇਬੇ ਨੂੰ ਬੇਬੇ ਦੇ ਪਰਿਵਾਰ ਨੇ ਕਿਹਾ, ਸਭ ਤੋਂ ਪਹਿਲਾਂ ਬੇਬੇ ਦੇ ਪਰਿਵਾਰ ਨੇ ਕਿਹਾ ਕਿ ਤੁਹਾਨੂੰ ਮਤਲਬ ਇਸ ਖਿਲਾਫ ਬੋਲਣਾ ਚਾਹੀਦਾ। ਹੋਰ ਵੀ ਬੜੇ ਲੋਕ, ਬੇਬੇ ਕਹਿੰਦੀ ਆ ਵੀ ਭੈਣ ਭਰਾ ਹੋ ਗਏ, ਰਿਸ਼ਤੇਦਾਰ ਹੋ ਗਏ, ਪਿੰਡ ਦੇ ਲੋਕ ਹੋ ਗਏ, ਜਥੇਬੰਦੀਆਂ ਵਾਲੇ ਹੋ ਗਏ, ਉਹ ਸਾਰੇ ਜਾਂ ਵਕੀਲ ਹੋ ਗਏ, ਉਹ ਸਾਰੇ ਕਹਿੰਦੇ ਸੀ ਕਿ ਤੁਹਾਨੂੰ ਵੀ ਕੇਸ ਕਰਨਾ ਚਾਹੀਦਾ। ਬੇਬੇ ਨੇ ਦੱਸਿਆ ਵੀ ਪਹਿਲਾਂ ਇੱਕ ਵਕੀਲ ਨੇ ਪੰਜਾਬ ਦੇ ਮਾਨ ਸਨਮਾਨ ਲਈ ਇੱਕ ਕੇਸ ਕਰਨ ਦੀ ਕੋਸ਼ਿਸ਼ ਕੀਤੀ ਵੀ ਸੀ ਵੀ ਕੰਗਣਾ ਦੇ ਉੱਤੇ ਡੈਫਾਮੇਸ਼ਨ ਪਾਈ ਜਾਵੇ, ਪਰ ਉਹਦੇ ਵੱਲੋਂ ਇਹ ਕੇਸ ਫਾਈਲ ਨਹੀਂ ਹੋ ਸਕਦਾ ਸੀ ਕਿਉਂਕਿ ਫੋਟੋ ਜਿਹੜੀ ਸੀ ਉਹ ਇਸ ਬੇਬੇ ਦੀ ਵਰਤੀ ਸੀ। ਫਿਰ ਬੇਬੇ ਕਹਿੰਦੀ ਹੈ ਕਿ ਉਹ ਵਕੀਲ ਨੇ ਮੈਨੂੰ ਗਾਈਡ ਕੀਤਾ, ਉਸ ਵਕੀਲ ਨੇ ਮੈਨੂੰ ਕਿਹਾ ਕਿ ਬੇਬੇ ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਇਹ ਕੇਸ ਲੜਾਂਗੇ, ਤੁਸੀਂ ਕਿਰਪਾ ਕਰਕੇ ਆਪਣੇ ਨਾਮ ਤੋਂ ਇਹ ਇਹ ਕੇਸ ਹੈ ਜਿਹੜਾ ਉਹ ਫਾਈਲ ਕਰੋ, ਆਪਾਂ ਇਹਨੂੰ ਇਹਦੀ ਬਣਦੀ ਸਜ਼ਾ ਦਵਾਵਾਂਗੇ, ਇਹਨੇ ਤੁਹਾਡਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਫਿਰ ਬੇਬੇ ਕਹਿੰਦੀ ਹੈ ਕਿ ਮੈਂ ਜਿਹੜੇ ਕੇਸ ਹੈ ਉਹਨੂੰ ਫਾਈਲ ਕਰ ਦਿੰਦੀ ਹੈ। ਵਕੀਲ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਸੀ, ਸਲੂਟ ਕਰਦੇ ਹਾਂ ਉਸ ਵੀਰ ਨੂੰ ਜਿਹੜਾ ਵੀ ਬੇਬੇ ਦਾ ਇਹ ਕੇਸ ਲੜ ਰਿਹਾ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਲਗਾਤਾਰ ਬੇਬੇ ਦੱਸਦੀ ਹੈ ਕਿ ਸਾਡਾ ਸਾਥ ਵੀ ਦਿੰਦਾ ਹੈ। ਕੇਸ ਜਦੋਂ ਲਾਤਾ ਤਾਂ ਕੰਗਣਾ ਰਣੌਤ ਜਿਹੜੀ ਬਾਲੀਵੁੱਡ ਦੀ ਵੀ ਅਭਿਨੇਤਰੀ ਸੀ, ਅੰਨਾ ਪੈਸਾ ਸੀ, ਹੰਕਾਰ ਸੀ, ਹੁਸਨ ਜਵਾਨੀ ਦੌਲਤ ਸ਼ੌਲਤ ਜਿਵੇਂ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਉਹਦੇ ਪੱਲੇ ਸੀ, ਤੇ ਪਰ ਹੰਕਾਰ ਹੰਕਾਰ ਨੇ ਉਹਨੂੰ ਲੈ ਡੁੱਬਿਆ, ਜਿਹੜਾ ਹੰਕਾਰ ਸੀ ਉਹਦੇ ਵਿੱਚ।
ਉਹਨੂੰ ਇਹ ਸੀ ਕਿ ਮੇਰੀ ਸਰਕਾਰੇ ਦਰਬਾਰੇ ਪਹੁੰਚ ਹੈ ਤੇ ਮੈਂ ਜਿਹੜੀ ਫੋਟੋ ਵਰਤ ਰਹੀ ਹਾਂ, ਜਿਹਦੀ ਇਹ ਫੋਟੋ ਵਰਤ ਰਹੀ ਹਾਂ, ਇਹ ਕੋਈ ਐਡੀ ਪੜ੍ਹੀ ਲਿਖੀ ਨਹੀਂ ਲੱਗਦੀ ਤੇ ਇਹ ਮੇਰਾ ਕੀ ਵਿਗਾੜ ਲੂਗੀ। ਪਰ ਉਹਨੂੰ ਨਹੀਂ ਪਤਾ ਸੀ ਕਿ ਕਾਹਲੀ ਅੱਗੇ ਟੋਏ ਹੁੰਦੇ ਆ। ਜੇ ਤੁਸੀਂ ਕਿਸੇ ਨੂੰ ਘੱਟ ਸਮਝਦੇ ਹੋ, ਆਪਣੇ ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਕੋਈ ਪਤਾ ਨਹੀਂ ਕਿਹੜਾ ਤੁਹਾਨੂੰ ਬਠਿੰਡੇ ਦੇ ਪਾਣੀ ਪਿਆ ਦੇ। ਤੇ ਬੇਬੇ ਨੇ ਬੇਬੇ ਕਹਿੰਦੀ ਵੀ ਉਹਨੇ ਬੜਾ ਜ਼ੋਰ ਲਾਇਆ ਕਿ ਮੇਰੇ ਮੇਰਾ ਜਿਹੜਾ ਕੇਸ ਹੈ ਉਹ ਪੰਜਾਬ 'ਚ ਨਾ ਹੋਵੇ, ਮੈਨੂੰ ਪੰਜਾਬ 'ਚ ਪੇਸ਼ੀ ਮਤਲਬ ਨਾ ਭੁਗਤਣ ਜਾਣਾ ਪਵੇ, ਮੈਨੂੰ ਵੀਡੀਓ ਕਾਨਫਰੰਸ ਦੇ ਜ਼ਰੀਏ ਪੇਸ਼ੀ ਭੁਗਤਣੀ ਪਵੇ ਜਾਂ ਫਿਰ ਦਿੱਲੀ, ਚੰਡੀਗੜ੍ਹ ਕਿਤੇ ਵੀ ਮੈਂ ਪੇਸ਼ ਹੋਣ ਲਈ ਤਿਆਰ ਹਾਂ, ਪਰ ਮੈਂ ਇੰਨੀ ਦੂਰ ਨਹੀਂ ਜਾ ਸਕਦੀ। ਜਿਵੇਂ ਬਠਿੰਡਾ ਬੀਕਾਨੇਰ ਹੋ ਗਿਆ, ਕੰਗਣਾ ਨੂੰ ਸ਼ਾਇਦ ਇੱਦਾਂ ਲੱਗਦਾ ਸੀ ਕਿ ਬਠਿੰਡਾ ਬੜੀ ਦੂਰ ਆ, ਪਰ ਬੇਬੇ ਨੇ ਵੀ ਠਾਣ ਰੱਖੀ ਸੀ। ਬੇਬੇ ਨੂੰ ਸਲੂਟ ਆ ਸੱਚਮੁੱਚ, ਮਤਲਬ ਦਲੇਰੀ, ਅਣਖ, ਇੱਕ ਚੰਗਾ ਪਰਿਵਾਰ ਵੀ ਸੀ ਬੇਬੇ ਕੋਲ। ਭਲਾ ਉਹਦੇ ਘਰ ਦੇ ਵਿੱਚ ਮੈਂ ਜਿਵੇਂ ਦੱਸਿਆ ਕਰਜ਼ਾ, ਗਰੀਬੀ ਜਾਂ ਦੁੱਖ ਤਕਲੀਫਾਂ ਹੈਗੀਆਂ ਨੇ, ਪਰ ਇਹ ਤੋਂ ਇਲਾਵਾ ਬੇਬੇ ਕੋਲ ਅਣਖ ਹੈ, ਬੇਬੇ ਕੋਲ ਦਲੇਰੀ ਹੈ, ਸਬਰ ਹੈ, ਇਮਾਨਦਾਰੀ ਹੈ, ਇਹ ਸਾਰੇ ਗੁਣ ਵੀ ਉਹਦੇ ਉਹਦੇ ਕੋਲ ਸੀ। ਤੇ ਜਿਹੜੀ ਉਹਨਾਂ ਨੇ ਜੋ ਕੀਤਾ, ਮੇਰੇ ਖਿਆਲ ਨਾਲ ਸਾਰੇ ਪੰਜਾਬੀਆਂ ਨੂੰ ਮਤਲਬ ਉਹ ਸਿਰ ਨੀਵਾਂ ਕਰਨਾ ਚਾਹੀਦਾ ਜੋ ਉਹਨਾਂ ਨੇ ਪੰਜਾਬੀਆਂ ਲਈ ਕੀਤਾ। ਬੇਬੇ ਨੂੰ ਫਿਰ ਮੈਂ ਪੁੱਛਿਆ ਕਿ ਬੇਬੇ ਫਿਰ ਜਦੋਂ ਤੁਸੀਂ ਇੱਕ ਵਾਰ ਕੇਸ ਫਾਈਲ ਕਰਤਾ, ਫਿਰ ਤੁਹਾਡਾ ਸਾਥ ਬਹੁਤ ਸੋਸ਼ਲ ਮੀਡੀਆ ਤੇ ਲੋਕ ਦੇ ਰਹੇ ਸੀ। ਬੇਬੇ ਦਾ ਕਹਿਣਾ ਸੀ ਕਿ ਸੋਸ਼ਲ ਮੀਡੀਆ ਤੇ ਹੀ ਸਾਥ ਦੇ ਰਹੇ ਸੀ, ਰਿਐਲਿਟੀ 'ਚ ਨਹੀਂ। ਰਿਐਲਿਟੀ 'ਚ ਬੇਬੇ ਇਕੱਲੀ ਹੀ ਆਪਦਾ ਵਹੀਕਲ ਕਰਾ ਕੇ ਬੱਸਾਂ ਤੇ ਜਾਂ ਕਿਵੇਂ ਵੀ ਅਦਾਲਤਾਂ ਦੇ ਵਿੱਚ ਪੇਸ਼ੀਆਂ ਤੇ ਜਾਂਦੀ ਰਹੀ, ਤਰੀਕਾਂ ਤੇ ਜਾਂਦੀ ਰਹੀ, ਪਰ ਜ਼ਮੀਨੀ ਪੱਧਰ ਤੇ ਬੇਬੇ ਕਹਿੰਦੀ ਮੇਰਾ ਜਥੇਬੰਦੀਆਂ ਨੇ ਸਾਥ ਨਹੀਂ ਦਿੱਤਾ। ਸਪੈਸ਼ਲੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਜਿਵੇਂ ਜਥੇਬੰਦੀਆਂ ਨੇ, ਜਿਹੜੀ ਜਥੇਬੰਦੀ ਨਾਲ ਤੁਸੀਂ ਜੁੜੇ ਸੀ, ਬੇਬੇ ਮੇਰੇ ਖਿਆਲ ਨਾਲ ਉਗਰਾਹਾਂ ਜਥੇਬੰਦੀ ਨਾਲ ਜੁੜੀ ਸੀ, ਤਾਂ ਬੇਬੇ ਕਹਿੰਦੀ ਨਹੀਂ, ਮੇਰਾ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਮੈਂ ਜਿੰਨਾ ਖਰਚਾ ਕੀਤਾ ਆਪਦੇ ਘਰੋਂ ਕੀਤਾ। ਇੰਨਾ ਹੀ ਨਹੀਂ, ਡੈਫਾਮੇਸ਼ਨ ਦੇ ਕੇਸ ਨੂੰ ਝਗੜਨ ਵਾਸਤੇ ਸੱਤ ਤੋਂ ਅੱਠ ਲੱਖ ਰੁਪਏ ਦਾ ਬੇਬੇ ਕਹਿੰਦੀ ਮੈਂ ਲੋਨ ਕਰਵਾਇਆ, ਖੁਦ ਆਪਦੀ ਜ਼ਮੀਨ ਦੇ ਨੰਬਰ ਦੇ ਕੇ ਮੈਂ ਖੁਦ ਉਹ ਲੋਨ ਕਰਵਾਇਆ ਤੇ ਮੈਂ ਅੱਜ ਲੱਖਾਂ ਦੇ ਕਰਜ਼ੇ ਥੱਲੇ ਆ, ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਕਰਜ਼ਾ ਅੱਜ ਬੇਬੇ ਦੇ ਸਿਰ। ਬੇਬੇ ਦਾ ਮੁੰਡਾ ਪਿੱਛੇ ਜੇ ਬਿਮਾਰ ਹੋ ਗਿਆ, ਜਿਵੇਂ ਅਸੀਂ ਦੱਸਿਆ ਵੀ ਸੱਪ ਡਸ ਜਾਂਦਾ, ਉਸ ਤੋਂ ਬਾਅਦ ਚ ਹਸਪਤਾਲ ਲਿਜਾਂਦੇ ਆ। ਜਿੱਦਣ ਕੰਗਣਾ ਆਉਂਦੀ ਹੈ ਅਦਾਲਤ ਦੇ ਵਿੱਚ ਤਰੀਕ ਤੇ, ਉਸ ਦਿਨ ਉਹ ਮੁੰਡਾ ਦਾਖਲ ਸੀ, ਗੁਰਦਾਸ ਸਿੰਘ ਉਹ ਮੁੰਡੇ ਦਾ ਨਾਮ ਹੈ, ਬੇਬੇ ਦਾ ਜਿਹੜਾ ਬੇਟਾ ਹੈ, ਤੇ ਉਹ ਦਾਖਲ ਸੀਗਾ। ਪਿਤਾ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਨੂੰ ਛੱਡ ਕੇ ਕੰਗਣਾ ਰਣੌਤ ਵਾਲੇ ਕੇਸ ਦੇ ਵਿੱਚ ਅਦਾਲਤਾਂ 'ਚ ਫਿਰਦਾ ਸੀ ਉਸ ਦਿਨ। ਦੇਖੋ ਕਿਹੋ ਜਿਹਾ ਪਰਿਵਾਰ ਹੋਊਗਾ ਉਹ। ਤੇ ਸਬਰ ਇੰਨਾ, ਜਦੋਂ ਅਸੀਂ ਜਾਂ ਹੋਰ ਵੀ ਬੜੇ ਪੱਤਰਕਾਰ ਸਾਥੀ ਉੱਥੇ ਆਏ ਹੋਏ ਸੀ ਤੇ ਉਹ ਜਦੋਂ ਮਦਦ ਦੀ ਗੱਲ ਕਰਦੇ ਆ ਤੇ ਪਰਿਵਾਰ ਹੱਥ ਬੰਨ੍ਹ ਦਿੰਦਾ ਕਿ ਵੀ ਸਾਨੂੰ ਕੋਈ ਮਦਦ ਦੀ ਲੋੜ ਨਹੀਂ ਲੋਕਾਂ ਤੋਂ, ਸਾਨੂੰ ਤਾਂ ਪਰਮਾਤਮਾ ਦੇਵੇ ਜੋ ਵੀ ਦੇਵੇ, ਪਰਮਾਤਮਾ ਸਾਨੂੰ ਤੰਦਰੁਸਤੀਆਂ ਦੇਵੇ। ਬੇਬੇ ਦੀ ਇੱਕੋ ਇੱਕ ਨੂੰਹ ਸੀ, ਚੌਦਾਂ ਸਾਲ ਉਹਨੂੰ ਵਿਆਹੀ ਨੂੰ ਹੋਏ ਸੀ ਤੇ ਬੇਬੇ ਦੀ ਨੂੰਹ ਦੀ ਵੀ ਮੌਤ ਹੋ ਜਾਂਦੀ ਹੈ, ਕੋਈ ਪੋਤਾ ਪੋਤੀ ਨਹੀਂ। ਤੇ ਜਦੋਂ ਉਹ ਮੁੰਡਾ ਗੁਰਦਾਸ ਦਾਖਲ ਹੁੰਦਾ ਤੇ ਭੈਣਾਂ ਪੈਸੇ ਦੀ ਮਦਦ ਕਰਕੇ ਉਹਨੂੰ ਛੁੱਟੀ ਦਵਾ ਕੇ ਲੈ ਕੇ ਆਉਂਦੀਆਂ। ਬੇਬੇ ਇਹ ਵੀ ਦੱਸਦੀ ਹੈ, ਬੇਬੇ ਕਹਿੰਦੀ ਕਿ ਅਸੀਂ ਉਹ ਉਹ ਪਰਿਵਾਰ ਹਾਂ, ਅਸੀਂ ਉਹ ਪਰਿਵਾਰਾਂ ਚੋਂ ਹਾਂ ਜਿਹੜੇ ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਤੇ ਅੱਜ ਸਾਡੀਆਂ ਧੀਆਂ ਪੁੱਤਾਂ ਵਾਂਗੂ ਸਾਡਾ ਸਾਥ ਦੇ ਰਹੀਆਂ। ਮਤਲਬ ਬੇਬੇ ਦੇ ਏਡੇ ਕਾਬਲ ਬੱਚੇ ਜਿਨ੍ਹਾਂ ਨੇ ਬੇਬੇ ਨੂੰ ਕਦੇ ਡੋਲਣ ਨਹੀਂ ਦਿੱਤਾ। ਤੇ ਉਹ ਕਹਿੰਦੀ ਕਿ ਪਰ ਸਾਨੂੰ ਇਹ ਆ ਕਿ ਜਦੋਂ ਸਾਡਾ ਹੱਥ ਥੋੜ੍ਹਾ ਸੌਖਾ ਹੋ ਗਿਆ ਤੇ ਉਦੋਂ ਅਸੀਂ ਇਹ ਪੈਸੇ ਆ ਜਿਹੜੇ ਉਹ ਆਪਦੀਆਂ ਧੀਆਂ ਨੂੰ ਵਾਪਸ ਕਰਾਂਗੇ। ਉਧਾਰੇ ਪੈਸੇ ਲਏ ਉਹਨਾਂ ਨੇ ਆਪਣੀਆਂ ਧੀਆਂ ਤੋਂ ਤੇ ਉਧਾਰੇ ਕਹਿ ਕੇ ਲਏ। ਹਾਲਾਂਕਿ ਉਹਨਾਂ ਨੇ ਧੀਆਂ ਨੇ ਤਾਂ ਮਦਦ ਹੀ ਕੀਤੀ ਆਪਦੇ ਭਰਾ ਦੀ ਜਾਨ ਬਚਾਉਣ ਲਈ, ਪਰ ਬੇਬੇ ਦੀ ਇਹ ਸਟੇਟਮੈਂਟ ਸੀ, ਮਤਲਬ ਇੰਨਾ ਇਸ ਤਰ੍ਹਾਂ ਦਾ ਸਬਰ ਤੇ ਇਸ ਤਰ੍ਹਾਂ ਦੇ ਲੋਕ। ਪਰ ਮੈਂ ਇੱਥੇ ਪੁੱਛਣਾ ਚਾਹੁੰਦੀ ਹਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਤੇ ਸਪੈਸ਼ਲੀ ਸਾਡੀਆਂ ਅਖੌਤੀ ਕਿਸਾਨ ਜਥੇਬੰਦੀਆਂ ਨੂੰ ਕਿ ਕਿੱਥੇ ਗਿਆ ਤੁਹਾਡਾ, ਕਿੱਥੇ ਗਿਆ ਤੁਹਾਡਾ ਉਹ ਤੁਹਾਡੀਆਂ ਬਿਆਨਬਾਜ਼ੀਆਂ, ਵੱਡੇ ਵੱਡੇ ਬਿਆਨ ਕਿੱਥੇ ਗਏ? ਉਹ ਤੇ ਖੁਦ ਉਹਨਾਂ ਨੇ ਕੇਸ ਫਾਈਲ ਕੀਤਾ। ਇੱਕ ਵਾਰ ਤੁਸੀਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦੇਣ ਤੋਂ ਬਾਅਦ ਕੀ ਕੀਤਾ? ਉਹਨਾਂ ਦੀ ਅੱਜ ਦੀ ਸਟੇਟਮੈਂਟ ਆ, ਤੁਸੀਂ ਆਪ ਸੁਣ ਲਓ। ਅੱਜ ਦੀ ਸਟੇਟਮੈਂਟ ਆ, ਉਹ ਕਹਿੰਦੀ ਕਿ ਕਿਸੇ ਜਥੇਬੰਦੀ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਆਪਦੇ ਘਰਿਓਂ ਘਰੋਂ ਪੱਲਿਓਂ ਪੱਲਿਓਂ ਪੈਸਾ ਲਾ ਕੇ ਕੋਰਟਾਂ ਕਚਹਿਰੀਆਂ 'ਚ ਜਾਂਦੀ ਰਹੀ, ਕੋਈ ਇੱਥੇ ਕਹਿੰਦੀ ਸਾਡੀ ਸਾਰ ਲੈਣ ਨਹੀਂ ਆਇਆ। ਤੇ ਅਸੀਂ ਪੰਜਾਬੀ ਸਿਰਫ ਪੋਸਟਾਂ ਪਾ ਕੇ ਕੰਗਣਾ ਨੂੰ ਗਾਲਾਂ ਕੱਢਣ ਤੇ ਜ਼ੋਰ ਦੇ ਰੱਖਿਆ, ਜਦ ਕਿ ਸਾਡਾ ਫਰਜ਼ ਪਤਾ ਕੀ ਬਣਦਾ? ਮੈਨੂੰ ਲੱਗਦਾ ਕਿ ਸਾਡਾ ਫਰਜ਼ ਇਹ ਬਣਦਾ ਕਿ ਜੇ ਅਸੀਂ ਸਾਰੇ ਪੰਜਾਬੀ ਵੀ ਠਿਆਨੀ ਠਿਆਨੀ ਵੀ ਬੇਬੇ ਨੂੰ ਪਾਈਏ ਨਾ, ਮੈਂ ਬਾਹਲਾ ਨਹੀਂ ਕਹਿ ਰਹੀ, ਠਿਆਨੀ ਠਿਆਨੀ, ਤੇ ਬੇਬੇ ਦਾ ਸਾਰਾ ਕਰਜ਼ਾ ਲੱਥ ਜੇ, ਬੇਬੇ ਥੋੜ੍ਹੀ ਸੌਖੀ ਹੋ ਜੇ। ਉਹਨੇ ਇਹ ਸਭ ਕੋਈ ਆਪਦੇ ਇਕੱਲੀ ਲਈ ਥੋੜ੍ਹੇ ਕੀਤਾ ਸੀ, ਠੀਕ ਹੈ, ਉਹਨਾਂ ਦੀ ਫੋਟੋ ਵਰਤੀ ਸੀ, ਉਹਨੇ ਇਕੱਲੀ ਲਈ ਥੋੜ੍ਹਾ ਕੀਤਾ, ਪੂਰੇ ਪੰਜਾਬੀਆਂ ਲਈ ਕੀਤਾ। ਕੰਗਣਾ ਰਣੌਤ ਇਕੱਲੀ ਬੇਬੇ ਬਾਰੇ ਥੋੜ੍ਹਾ ਬੋਲਦੀ ਸੀ, ਸਾਰੇ ਕਿਸਾਨਾਂ ਬਾਰੇ ਬੋਲਦੀ ਸੀ, ਉਹ ਸਾਰੇ ਪੰਜਾਬੀਆਂ ਬਾਰੇ ਬੋਲਦੀ ਸੀ, ਸਾਰੇ ਪੰਜਾਬ ਬਾਰੇ ਬੋਲਦੀ ਸੀ, ਪੰਜਾਬ ਦੀ ਨੌਜਵਾਨੀ ਬਾਰੇ ਗਲਤ ਬੋਲਦੀ ਸੀ, ਕਦੇ ਉਹ ਸਿੱਖਾਂ ਬਾਰੇ ਬੋਲਦੀ ਸੀ। ਤੇ ਫਿਰ ਸਾਡਾ ਫਰਜ਼ ਬਣਦਾ ਸੀ ਨਾ, ਜੇ ਅੱਜ ਬੇਬੇ ਉੱਥੇ ਗਈ ਹੈ, ਕੰਗਣਾ ਦੇ ਨਾਲ ਕਿੰਨੀ ਭੀੜ ਸੀ, ਕਿੰਨੀ ਜ਼ਿਆਦਾ ਭੀੜ ਸੀ ਕੰਗਣਾ ਦੇ ਨਾਲ, ਤੇ ਅਸੀਂ ਉਹਨਾਂ ਨੂੰ ਇਕੱਲੇ ਛੱਡਤਾ। ਅਸੀਂ ਪੰਜਾਬ ਦੇ ਵਿੱਚ, ਬਠਿੰਡੇ ਦੇ ਵਿੱਚ ਉਹਨਾਂ ਨੂੰ ਇਕੱਲੇ ਛੱਡਤਾ।
ਕੰਗਣਾ ਦੇ ਨਾਲ ਤਾਂ ਫਿਰ ਵੀ ਸਿਕਿਉਰਿਟੀ ਭੇਜੀ ਅਗਲਿਆਂ ਦੀ ਸਰਕਾਰ ਨੇ, ਅਗਲਿਆਂ ਦੇ ਬੰਦਿਆਂ ਨੇ, ਜਾਂ ਜੋ ਵੀ ਲਾ ਲਓ, ਮੈਂ ਹੁਣ ਕੀ ਕਵਾਂ, ਉਹਦੀ ਪਾਰਟੀ ਨੇ। ਪਰ ਅਸੀਂ ਆਪਦੀ ਬੇਬੇ ਬਾਪੂ ਨੂੰ ਇਕੱਲਾ ਛੱਡਤਾ, ਜਿਹੜੇ ਸਾਡੀ ਸਾਡੇ ਲਈ ਲੜੇ। ਅਸੀਂ ਅਸੀਂ ਪੰਜਾਬ ਦੇ ਲੋਕ ਅਣਖਾਂ ਲਈ ਦੀ ਗੱਲ ਕਰਦੇ, ਅਸੀਂ ਕਹਿੰਦੇ ਹਾਂ ਵੀ ਅਸੀਂ ਅੜੇ ਮਾੜੇ ਹਾਂ, ਅਸੀਂ ਅੜੇ ਬੜੇ ਮਾੜੇ ਹਾਂ, ਤੇ ਉਹ ਬੇਬੇ ਅੜੀ ਹੋਈ ਹੈ, ਹਨਾ, ਅੱਜ ਵੀ ਅੜੀ ਹੋਈ ਆ ਉਹ। ਅੱਜ ਵੀ ਉਹਦੇ ਘਰ ਦੇ ਵਿੱਚ ਮੈਂ ਕਹਿੰਦੀ ਹਾਂ ਸੌਖੀ ਰੋਟੀ ਨਹੀਂ ਪੱਕਦੀ, ਪਰ ਫਿਰ ਵੀ ਉਹ ਅੜੀ ਹੋਈ ਹੈ। ਕਿੱਡੀ ਕੁ ਗੱਲ ਹੈ ਜੇ ਅਸੀਂ ਸਾਰੇ ਜਾਣੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਬੇਬੇ ਦਾ ਕਰਜ਼ਾ ਲਾਹ ਦਈਏ, ਕਿੱਡੀ ਕੁ ਗੱਲ ਹੈ ਇਹ। ਬੇਬੇ ਦੇ ਘਰ ਦੇ ਹਾਲਾਤ ਆ, ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹਾਂ ਨਾਲ ਨਾਲ, ਮੈਂ ਉੱਥੋਂ ਬਣਾਈਆਂ ਸੀ ਇਹ ਵੀਡੀਓ ਦੇ ਵਿੱਚ ਦੇਖੋ ਤੁਸੀਂ, ਇਸ ਮਕਾਨ 'ਚ ਬੇਬੇ ਰਹਿ ਰਹੀ ਹੈ, ਆਹ ਬੇਬੇ ਦਾ ਘਰ ਹੈ, ਆਹ ਬੇਬੇ ਦਾ ਬੇਟਾ ਹੈ, ਠੀਕ ਹੈ, ਆਹ ਬੇਬੇ ਦਾ ਪਤੀ ਹੈ, ਠੀਕ ਹੈ, ਆਹ ਆਹ ਹਾਲਾਤ ਨੇ ਘਰ ਦੇ। ਜੇ ਕੋਈ ਉਹ ਉਹਨੇ ਕੋਈ ਇਹ ਇਹ ਵੀ ਨਹੀਂ ਕਹਿ ਸਕਦੇ ਆਪਾਂ ਬੇਬੇ ਨੂੰ ਕਿ ਬੇਬੇ ਨੇ ਕੋਈ ਫੇਮ ਲਈ ਕੀਤਾ ਜਾਂ ਪੈਸੇ ਲਈ ਕੀਤਾ। ਨਾ ਤਾਂ ਬੇਬੇ ਨੇ ਕਿਸ ਤੋਂ ਪੈਸਾ ਲਿਆ ਤੇ ਨਾ ਕੋਈ ਬੇਬੇ ਦਾ ਸੋਸ਼ਲ ਮੀਡੀਆ ਤੇ ਕੋਈ ਬਹੁਤ ਵੱਡਾ ਅਕਾਊਂਟ ਬਣਿਆ ਜਿਹਦੇ ਉੱਤੇ ਉਹ ਵੀਡੀਓ ਪਾ ਕੇ ਪੈਸਾ ਕਮਾਉਂਦੀ ਹੋਵੇ। ਨਹੀਂ, ਉਹਨੇ ਸਿਰਫ ਤੇ ਸਿਰਫ ਆਪਦੇ ਲਈ ਕੀਤਾ। ਮੈਂ ਬੇਬੇ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਬੇਬੇ ਜਦੋਂ ਤੁਸੀਂ ਲੋਨ ਕਰਵਾਇਆ ਕੇਸ ਝਗੜਨ ਵਾਸਤੇ ਸੱਤ ਅੱਠ ਲੱਖ ਰੁਪਏ ਦਾ, ਤੇ ਉਹ ਤੁਸੀਂ ਕਿਉਂ ਕਰਵਾਇਆ, ਤੁਹਾਡੇ ਘਰ ਦੇ ਹਾਲ ਇੰਨੇ ਮਾੜੇ ਸੀ, ਫਿਰ ਤੁਸੀਂ ਨਾ ਕਰਾਉਂਦੇ। ਬੇਬੇ ਕਹਿੰਦੀ ਫਿਰ ਹੁਣ ਪਿੱਛੇ ਮੁੜਨ 'ਚ ਤਾਂ ਪੁੱਤ ਫਿਰ ਬੇਇੱਜ਼ਤੀ ਸੀ, ਪਿੱਛੇ ਕਿਵੇਂ ਮੁੜ ਸਕਦੇ ਸੀ। ਤੇ ਮੈਂ ਹੈਰਾਨ ਆ, ਅਸੀਂ ਅੱਜ ਮਤਲਬ ਅਸੀਂ ਨੌਜਵਾਨ ਖੂਨ ਆ ਸਾਡਾ, ਫਿਰ ਵੀ ਅਸੀਂ ਡੋਲ ਜਾਂਦੇ ਹਾਂ, ਫਿਰ ਵੀ ਅਸੀਂ ਕਿਤੇ ਨਾ ਕਿਤੇ ਐਂ ਕਹਿ ਦਿੰਦੇ ਹਾਂ ਯਾਰ ਟਾਈਮ ਦੀ ਬਰਬਾਦੀ ਆ ਕੋਰਟਾਂ ਕਚਹਿਰੀਆਂ 'ਚ, ਜਾਂ ਅਸੀਂ ਐਂ ਕਹਿ ਦਿੰਦੇ ਹਾਂ ਵੀ ਛੱਡ ਪਰੇ, ਹੈ ਨਾ, ਕਿੱਡੀ ਗੱਲ ਆ, ਇਗਨੋਰ ਕਰ ਦਿੰਦੇ ਹਾਂ ਆਪਾਂ, ਵੱਡੇ ਵੱਡੇ ਮਸਲੇ ਇਗਨੋਰ ਕਰ ਦਿੰਦੇ ਹਾਂ। ਤੇ ਬੇਬੇ ਦੇ ਸਬਰ ਦੀ ਮੈਂ ਦਾਦ ਦਿੰਦੀ ਹਾਂ ਤੇ ਬੇਬੇ ਦੀ ਦਲੇਰੀ ਦੀ ਮੈਂ ਦਾਦ ਦਿੰਦੀ ਹਾਂ, ਜਿਹੜੀ ਨੇ ਇਸ ਗੱਲ ਨੂੰ ਇਗਨੋਰ ਨਹੀਂ ਕੀਤਾ, ਅੜੀ ਰਹੀ। ਮਤਲਬ ਸਰੀਰਕ ਪੱਖੋਂ ਵੀ ਦੇਖੋ ਕਿੰਨੀ ਕਮਜ਼ੋਰ ਆ, ਹੈ ਨਾ, ਜਾਂ ਬੁਢਾਪਾ ਹੈ, ਤਰਾਸੀ ਸਾਲਾਂ ਦੀ ਉਮਰ ਹੈ ਤੇ ਬੁਢਾਪਾ ਹੈ, ਫਿਰ ਵੀ ਬੇਬੇ ਨਹੀਂ ਡੋਲਦੀ। ਫਿਰ ਵੀ ਉਹ ਕਹਿੰਦੀ ਮੈਂ ਮਤਲਬ ਕੇਸ ਝਗੜੂੰਗੀ, ਮੈਂ ਕੋਈ ਉਹਨੂੰ ਮਾਫੀ ਨਹੀਂ ਦੇਣੀ, ਠੀਕ ਹੈ, ਨਾ ਮੈਂ ਉਹ ਤੋਂ ਪੈਸਾ ਲੈਣਾ। ਨਾਲ ਇਹ ਵੀ ਕਹਿੰਦੇ ਆ ਕਿ ਮੈਂ ਉਹ ਤੋਂ ਕੋਈ ਪੈਸਾ ਨਹੀਂ ਲੈਣਾ ਤੇ ਮੈਂ ਤਾਂ ਉਹਨੂੰ ਜਿੰਨੀ ਵੀ ਸਜ਼ਾ ਹੋਈ ਨਾ ਉਨੀ ਸਜ਼ਾ ਹੀ ਕਰਾਉਂਗੀ, ਜਿੰਨੀ ਵੀ ਸਜ਼ਾ ਬਣਦੀ ਹੋਈ ਇਸ ਕੇਸ ਦੇ ਵਿੱਚ, ਜਾਂ ਜੋ ਵੀ ਕਾਨੂੰਨ ਉਹਨੂੰ ਸਜ਼ਾ ਦੇਊਗਾ ਮੈਨੂੰ ਉਹ ਮਨਜ਼ੂਰ ਆ, ਚਾਹੇ ਕਿਵੇਂ ਕਿਹੋ ਜਿਹੀ ਹੋਵੇ ਕਹਿੰਦੇ, ਪਰ ਮੈਂ ਕਹਿੰਦੀ ਪਿੱਛੇ ਨਹੀਂ ਹਟਦੀ। ਉਹ ਇਕੱਲੇ ਇਹ ਕੇਸ ਨੂੰ ਲੜੇ ਤੇ ਬਾਕੀ ਸਾਰੇ ਲੋਕਾਂ ਨੇ ਕੀ ਕੀਤਾ, ਸਾਥ ਛੱਡਤਾ। ਬਸ ਇੱਕ ਵਾਰ ਜਿਵੇਂ ਕਹਿੰਦੇ ਹੁੰਦੇ ਆ ਨਾ ਕਿਸੇ ਨੂੰ ਕੋਠੇ ਚੜ੍ਹਾ ਕੇ ਪੌੜੀ ਖਿੱਚ ਲਈ, ਜਥੇਬੰਦੀਆਂ ਨੇ ਉਹ ਕੰਮ ਕੀਤਾ ਬੇਬੇ ਨਾਲ।
ਉਹੀ ਕੰਮ ਕੀਤਾ ਨਾ। ਪਹਿਲਾਂ ਤਾਂ ਕਹੀ ਗਏ ਕਿ ਕੇਸ ਫਾਈਲ ਕਰੋ, ਕੇਸ ਫਾਈਲ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ, ਤੇ ਸਾਥ ਮੁੜ ਕੇ ਦਿੱਤਾ ਨਹੀਂ। ਸਾਥ ਦਾ ਕੀ ਮਤਲਬ ਹੁੰਦਾ ਵੀ ਜਿੱਥੇ ਕਿਤੇ ਪੈਸਾ ਟਕਾ ਲੱਗੂਗਾ, ਜੇ ਬੇਬੇ ਆਰਥਿਕ ਤੌਰ ਤੇ ਤੰਗ ਸੀ, ਵੀ ਜਿੱਥੇ ਕਿਤੇ ਪੈਸਾ ਲੱਗੂਗਾ ਉੱਥੇ ਅਸੀਂ ਪੈਸਾ ਲਾਵਾਂਗੇ, ਜਿੱਥੇ ਕਿਤੇ ਤੁਹਾਨੂੰ ਜਾਣਾ ਪਊਗਾ ਅਸੀਂ ਤੁਹਾਡੇ ਨਾਲ ਜਾਵਾਂਗੇ। ਤੇ ਕੱਲ੍ਹ ਉਹ ਉੱਥੇ ਇਕੱਲੇ ਹੀ ਸੀ। ਉੱਦਾਂ ਇਹਨਾਂ ਨੇ ਕਿਸੇ, ਫਿਰ ਮੈਨੂੰ ਕਹਿ ਦਿੰਦੇ ਆ ਵੀ ਤੂੰ ਸਾਨੂੰ ਆਇਆ ਨਹੀਂ ਹੈ, ਉੱਦਾਂ ਇਹਨਾਂ ਨੇ ਕਿਤੇ ਕੱਟੇ ਵੱਛੇ ਮਰੇ ਤੇ ਵੀ ਜਾ ਕੇ ਧਰਨਾ ਲਾ ਲੈਣਾ ਹੁੰਦਾ ਕੁਛ ਅਖੌਤੀ ਯੂਨੀਅਨ ਵਾਲਿਆਂ ਨੇ, ਉੱਦਾਂ ਇਹ ਉੱਥੇ ਵੀ ਚੱਲ ਜਾਂਦੇ ਆ। ਪਹਿਲੀ ਮਤਲਬ ਇੰਨਾ ਤਾਂ ਸਾਨੂੰ ਪਤਾ ਨਾ ਵੀ ਇਹ ਕਿੱਡੇ ਮਾਣ ਵਾਲਾ ਕੰਮ ਕੀਤਾ ਸੀ, ਸਾਡਾ ਸਿਰ ਫਕਰ ਨਾਲ ਉੱਚਾ ਕਰਤਾ, ਵਿਖਾ ਤਾ ਵੀ ਹਾਂ ਅਸੀਂ ਅੜੇ ਬੜੇ ਮਾੜੇ ਆ, ਵੀ ਸਾਡੇ ਨਾਲ ਵੈਰ ਚੰਗੀ ਚੀਜ਼ ਨਹੀਂ ਹੈਗੀ। ਠੀਕ ਹੈ, ਇੱਜ਼ਤ ਵੀ ਕਰਦੇ ਹਾਂ ਅਸੀਂ, ਇੱਜ਼ਤ ਵੀ ਕਰਦੇ ਹਾਂ, ਪਰ ਜੇ ਕੋਈ ਸਾਡੇ ਨਾਲ ਫਿਰ ਤੂੰ ਤੜਾਕ ਕਰੇ ਫਿਰ ਸਾਨੂੰ ਸਿੱਧਾ ਵੀ ਕਰਨਾ ਆਉਂਦਾ। ਤੇ ਕੋਈ ਗਲਤੀ ਵੀ ਨਹੀਂ, ਜੇ ਆਪਾਂ ਆਖੀਏ ਨਾ ਵੀ ਬੇਬੇ ਦੀ ਕੋਈ ਗਲਤੀ ਹੈ, ਕੋਈ ਗਲਤੀ ਵੀ ਨਹੀਂ, ਫਿਰ ਵੀ ਸਾਡੀਆਂ ਯੂਨੀਅਨਾਂ ਨੇ ਉਹਦਾ ਸਾਥ ਨਹੀਂ ਦਿੱਤਾ। ਬੇਬੇ ਖੁਦ ਸਟੇਟਮੈਂਟ ਦਿੰਦੀ ਹੈ ਕਿ ਮੈਨੂੰ ਕਹਿਣ ਵਾਲੀਆਂ ਪਹਿਲਾਂ ਯੂਨੀਅਨਾਂ ਸੀ ਤੇ ਮੁੜ ਕੇ ਜਦੋਂ ਕੇਸ ਚੱਲ ਪਿਆ ਤੇ ਫਿਰ ਮੈਨੂੰ ਇਗਨੋਰ ਕਰਤਾ। ਇਹ ਤਾਂ ਇਹ ਤਾਂ ਇਹ ਕਰਦੇ ਹੀ ਆ ਨਾ, ਜਦੋਂ ਬਲਦੀ ਹੁੰਦੀ ਹੈ ਜਾਂ ਜਦੋਂ ਸੋਸ਼ਲ ਮੀਡੀਆ ਤੇ ਕੋਈ ਵੀ ਚੀਜ਼ ਵਾਇਰਲ ਹੁੰਦੀ ਹੈ ਤੇ ਉਦੋਂ ਫਿਰ ਅਸੀਂ ਭੱਜ ਭੱਜ ਕੇ ਸਾਰੇ ਜਾਣੇ ਹਨਾ ਨੇੜੇ ਹੋ ਹੋ ਕੇ ਬਿਆਨ ਦਿੰਦੇ ਆ ਵੱਡੇ ਵੱਡੇ, ਪਰ ਜਦੋਂ ਉਹ ਮੁੱਦਾ ਠੰਡਾ ਹੋ ਜਾਂਦਾ ਉਦੋਂ ਅਸੀਂ ਆਖ ਦਿੰਦੇ ਆ ਨਵਾਂ ਮੁੱਦਾ ਲੱਭੋ। ਬਹੁਤ ਗਲਤ ਗੱਲ ਹੈ ਸਾਡੇ ਲਈ। ਮੈਂ ਅੱਜ ਦੀ ਇਹ ਵੀਡੀਓ ਇਸ ਲਈ ਨਹੀਂ ਬਣਾਈ ਵੀ ਸ਼ਾਇਦ ਤੁਹਾਨੂੰ ਇਹ ਗੱਲਾਂ ਪਤਾ ਨਹੀਂ ਜਾਂ ਨਹੀਂ, ਠੀਕ ਆ, ਮੈਨੂੰ ਸੀ ਕਿ ਮੈਂ ਦੱਸਣਾ ਹੈ ਕਿ ਬੇਬੇ ਮਹਿੰਦਰ ਕੌਰ ਕੌਣ ਹੈ। ਇਹ ਤੋਂ ਇਲਾਵਾ ਮੈਂ ਇਸ ਲਈ ਵੀ ਬਣਾਈ ਹੈ ਕਿ ਬੇਬੇ ਮਹਿੰਦਰ ਕੌਰ ਦੀ ਜ਼ਮੀਰ ਇਸ ਗੱਲ ਲਈ ਇਜਾਜ਼ਤ ਨਹੀਂ ਦਿੰਦੀ ਕਿ ਉਹ ਕਿਸ ਤੋਂ ਪੈਸਾ ਮੰਗੇ, ਤੇ ਨਾ ਹੀ ਉਹ ਕਦੇ ਮੰਗਣਗੇ, ਪੂਰਾ ਪਰਿਵਾਰ ਉਹਨਾਂ ਦਾ ਕਦੇ ਪੈਸਾ ਨਹੀਂ ਮੰਗੂਗਾ। ਤੇ ਮੈਂ ਵੀ ਕੱਲ੍ਹ ਜਦੋਂ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਹੱਥ ਬੰਨ੍ਹਤੇ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ, ਤੁਸੀਂ ਨਾ ਮੰਗੋ, ਅਸੀਂ ਤੁਹਾਡੇ ਲਈ ਮੰਗ ਲੈਂਦੇ ਹਾਂ। ਮੈਂ ਉਹਨਾਂ ਦਾ ਮੋਬਾਈਲ ਨੰਬਰ, ਉਹਨਾਂ ਦਾ ਖਾਤਾ ਨੰਬਰ ਲੈ ਕੇ ਆਈ, ਬੜੀ ਜਿੱਦ ਦੇ ਨਾਲ ਮੈਂ ਉਹਨਾਂ ਦਾ ਅਕਾਊਂਟ ਨੰਬਰ ਉਹਨਾਂ ਤੋਂ ਲਿਆ ਤੇ ਇਹ ਉਹਨਾਂ ਦਾ ਖਾਤਾ ਨੰਬਰ ਹੈ ਤੇ ਮੋਬਾਈਲ ਨੰਬਰ, ਇੱਕ ਵਾਰ ਫੋਨ ਕਰਕੇ ਜ਼ਰੂਰ ਕਨਫਰਮ ਕਰ ਲਿਓ, ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਬੇਬੇ ਨੂੰ ਜਿੰਨੀ ਮਦਦ ਚਾਹੀਦੀ ਹੈ ਉਨੀ ਮਦਦ ਉਹਦੀ ਜ਼ਰੂਰ ਕੀਤੀ ਜਾਵੇ। ਠੀਕ ਹੈ, ਉਹ ਉਹਨੇ ਸਾਡੇ ਪੰਜਾਬੀਆਂ ਦੀ ਧੌਣ ਫਕਰ ਨਾਲ ਉੱਚੀ ਕੀਤੀ ਹੈ, ਠੀਕ ਹੈ, ਮੁੜ ਅਣਖ ਵਿਆਹੀ ਹੈ ਇਹ ਕਹਿ ਸਕਦੇ ਹਾਂ, ਜਾਂ ਸਾਡੀ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਬੇਬੇ ਦਾ ਸਾਥ ਦੇਈਏ। ਪਹਿਲਾਂ ਤਾਂ ਉਹਨੂੰ ਫਾਈਨੈਂਸ਼ੀਅਲੀ ਸਪੋਰਟ ਕਰੀਏ ਤਾਂ ਕਿ ਉਹ ਆਪਦੇ ਪਰਿਵਾਰ ਦੇ ਜੀਆਂ ਦਾ ਇਲਾਜ ਕਰਾ ਸਕੇ। ਫਿਰ ਉਹਨੂੰ ਅਸੀਂ ਉਹਦੇ ਕੇਸ ਦੇ ਵਿੱਚ ਉਹਦੀ ਜਿੰਨੀ ਮਦਦ ਬਣਦੀ ਹੈ ਉਹ ਕਰੀਏ, ਜੋ ਖਰਚਾ ਬੇਬੇ ਨੇ ਆਪਦੇ ਘਰੋਂ ਕੀਤਾ ਉਹਦੇ 'ਚ ਉਹਦਾ ਸਾਥ ਦੇਈਏ ਤਾਂ ਕਿ ਉਹ ਸੌਖੀ ਹੋ ਜਾਏ। ਜਿਹੜੀ ਜ਼ਮੀਨ ਬੇਬੇ ਨੇ ਵੇਚੀ ਹੈ ਜਾਂ ਗਹਿਣੇ ਕੀਤੀ ਹੈ ਇਸ ਕੇਸ ਲਈ, ਅਸੀਂ ਉਹ ਜ਼ਮੀਨ ਉਹਨੂੰ ਵਾਪਸ ਦਵਾਈਏ।
ਤਾਂ ਕਿ ਬੇਬੇ ਦਾ ਪਰਿਵਾਰ ਸੌਖੀ ਰੋਟੀ ਖਾ ਸਕੇ, ਠੀਕ ਹੈ। ਤੇ ਜੋ ਜੋ ਫਰਜ਼ ਸਾਡਾ ਬਣਦਾ ਸੀ, ਸਾਡੇ ਪੰਜਾਬ ਦੇ ਲੋਕਾਂ ਦਾ ਬਣਦਾ ਸੀ, ਉਹ ਫਰਜ਼ ਉਹਦੀਆਂ ਧੀਆਂ ਨੇ ਅਦਾ ਕੀਤਾ, ਆਪਦੇ ਭਰਾ ਦੇ ਇਲਾਜ 'ਤੇ ਪੈਸੇ ਲਾਏ। ਉਹ ਫਰਜ਼ ਅਸੀਂ ਅਦਾ ਕਰੀਏ, ਉਹ ਭੈਣਾਂ ਨੂੰ ਪੈਸੇ ਬੇਬੇ ਤੋਂ ਵਾਪਸ ਕਰਵਾਈਏ, ਅਸੀਂ ਉਹ ਪੈਸੇ ਵਾਪਸ ਕਰੀਏ ਉਹ ਭੈਣਾਂ ਨੂੰ। ਤੇ ਇੰਨੀਆਂ ਕੁ ਮੈਂ ਮਤਲਬ ਬੇਨਤੀਆਂ ਆਪਣੇ ਵੱਲੋਂ ਕਰਨਾ ਚਾਹਾਂਗੀ। ਮੈਨੂੰ ਅਖੌਤੀ ਜਥੇਬੰਦੀਆਂ ਤੋਂ ਕਦੇ ਕੋਈ ਉਮੀਦ ਆਸ ਨਹੀਂ ਹੁੰਦੀ, ਇਸ ਲਈ ਮੈਂ ਪੰਜਾਬੀਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਜਿਹੜੇ ਲੋਕ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਇਮਾਨਦਾਰੀ, ਸੱਚਾਈ, ਦਲੇਰੀ, ਬਹਾਦਰੀ, ਨਿਡਰਤਾ ਨੂੰ ਪਿਆਰ ਕਰਦੇ ਆ, ਉਹਨਾਂ ਲੋਕਾਂ ਤੱਕ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਹੋ ਜਿਹੇ ਲੋਕਾਂ ਦੀ ਜਿਹੜੀ ਪੁਕਾਰ ਹੈ ਜਾਂ ਇਹੋ ਜਿਹੇ ਲੋਕਾਂ ਦੀ ਜਿਹੜੀ ਸੱਚਮੁੱਚ ਜ਼ਰੂਰਤ ਆ, ਉਹਦੀ ਬੇਨਤੀ ਤੁਹਾਡੇ ਤੱਕ ਪਹੁੰਚਾ ਸਕਾਂ। ਅੱਜ ਜੇ ਪਰਮਾਤਮਾ ਨੇ ਇੰਨੇ ਜੋਗੇ ਕਰਿਆ ਕਿ ਤੁਸੀਂ ਸਾਰੇ ਸਾਨੂੰ ਇੰਨਾ ਸੁਣਦੇ ਹੋ, ਇੰਨਾ ਪਿਆਰ ਕਰਦੇ ਹੋ ਜਾਂ ਇੰਨਾ ਵਿਸ਼ਵਾਸ ਕਰਦੇ ਹੋ, ਤੇ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਸ ਵਿਸ਼ਵਾਸ ਨੂੰ ਕਦੇ ਟੁੱਟਣ ਨਾ ਦੇਵਾਂ। ਸੋ ਮੈਂ ਇਹ ਵੀਡੀਓ ਦੇ ਵਿੱਚ ਬੇਬੇ ਦਾ ਨੰਬਰ, ਅਕਾਊਂਟ ਨੰਬਰ ਸਾਂਝਾ ਕੀਤਾ। ਇੱਕ ਵਾਰ ਮਤਲਬ ਫੋਨ ਕਰਕੇ ਗੱਲ ਜ਼ਰੂਰ ਕਰ ਲਿਓ, ਕਨਫਰਮ ਕਰਕੇ ਪੈਸੇ ਪਾਇਆ ਕਰੋ। ਮੇਰੀ ਹਮੇਸ਼ਾ ਬੇਨਤੀ ਹੁੰਦੀ ਹੈ, ਕਿਉਂਕਿ ਠੱਗ ਬਹੁਤ ਬੈਠੇ ਆ ਸੋਸ਼ਲ ਮੀਡੀਆ ਦੇ ਉੱਤੇ, ਠੀਕ ਹੈ। ਤੇ ਉਹ ਉਹ ਲੋਕ ਜਦੋਂ ਫਿਰ ਉਹਨਾਂ ਦੇ ਧੱਕੇ ਇਹੋ ਜਿਹੀਆਂ ਵੀਡੀਓ ਚੱਲਦੀਆਂ ਨੇ, ਮੈਨੂੰ ਮੈਨੂੰ ਸੱਚੀ ਬਹੁਤ ਬੁਰਾ ਲੱਗਿਆ, ਮੈਨੂੰ ਦਿਲੋਂ ਫੀਲ ਹੋਇਆ ਕਿ ਉਹ ਸਾਡੇ ਲਈ ਲੜੇ ਤੇ ਅਸੀਂ ਉਹਨਾਂ ਲਈ ਕੁਛ ਵੀ ਨਹੀਂ ਕੀਤਾ। ਅਸੀਂ ਕੁਛ ਵੀ ਨਹੀਂ ਕੀਤਾ ਸਿਵਾਏ ਅਸੀਂ ਉਹਨਾਂ ਦੀ ਇੱਕ ਫੋਟੋ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਤੋਂ ਬਿਨਾਂ ਅਸੀਂ ਕੁਛ ਨਹੀਂ ਕੀਤਾ ਉਹਨਾਂ ਲਈ। ਬੇਬੇ ਕਹਿੰਦੀ ਹੈ ਕਿ ਮੈਨੂੰ ਕਿਸੇ ਨੇ ਪੰਜੀ ਨਹੀਂ ਦਿੱਤੀ, ਨਾ ਮੈਂ ਕਿਸ ਤੋਂ ਪੰਜੀ ਲਵਾਂ। ਮੈਂ ਆਪਦੇ ਸਿਰ ਤੇ ਲੜੂੰਗੀ, ਜਿੰਨਾ ਚਿਰ ਵੀ ਲੜੂੰਗੀ ਤੇ ਮੈਂ ਆਖਰੀ ਦਮ ਤੱਕ ਲੜੂੰਗੀ। ਤੇ ਸਾਡਾ ਵੀ ਇਹ ਫਰਜ਼ ਹੈ ਕਿ ਅਸੀਂ ਬੇਬੇ ਦਾ ਸਾਥ ਦੇਣਾ, ਫਾਈਨੈਂਸ਼ੀਅਲੀ ਵੀ, ਇਮੋਸ਼ਨਲੀ ਵੀ, ਠੀਕ ਹੈ। ਜਿੱਥੇ ਉਹਨੂੰ ਜਦੋਂ ਪੇਸ਼ੀ ਤੇ ਜਾਂਦੀ ਹੈ ਤਾਂ ਦੱਸ ਦੱਸਣਾ ਨਾ ਪਵੇ, ਦੱਸਣਾ ਨਾ ਪਵੇ ਕਿ ਬੇਬੇ ਮਹਿੰਦਰ ਕੌਰ ਆਈ ਹੈ, ਕਾਫਲਾ ਦੱਸੇ ਵੀ ਪੰਜਾਬ ਤੋਂ ਕਿਸੇ ਬੇਬੇ ਦਾ ਕੇਸ ਚੱਲਦਾ ਪਿਆ ਕਿਸੇ ਬੰਬੇ ਵਾਲੀ ਨਾਲ, ਪਤਾ ਲੱਗੇ। ਅਸੀਂ ਇੰਨਾ ਸਾਥ ਦੇਣਾ, ਅਸੀਂ ਅਸੀਂ ਇੰਨੇ ਖੁਦਗਰਜ ਨਾ ਬਣੋ ਕਿ ਅਸੀਂ ਮਤਲਬ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਅੱਜ ਹੀ, ਅਜੇ ਕੱਲ੍ਹ ਹੀ ਉਹ ਵੀਡੀਓ ਵਾਇਰਲ ਹੋਈ ਤੇ ਅਸੀਂ ਅੱਜ ਹੀ ਭੁੱਲ ਗਏ। ਅਸ ਅਸੀਂ ਬਸ ਹੋਰ ਹਫ਼ਤਾ ਕੁ ਹੋਰ ਲੋਕਾਂ ਨੇ ਉਹਦੀਆਂ ਫੋਟੋਆਂ ਪਾਉਣੀਆਂ ਤੇ ਚਲੋ ਜੀ, ਅਗਲੀ ਪੇਸ਼ੀ ਵੇਲੇ ਜੇ ਕੋਈ ਮੀਡੀਆ ਨਾਲ ਗੱਲਬਾਤ ਹੋਈ, ਨਵੀਂ ਕੋਈ ਗੱਲ ਸਾਹਮਣੇ ਆਈ ਤੇ ਅਸੀਂ ਸੁਣ ਲਾਂਗੇ। ਪਰ ਇਕੱਲਾ ਮੀਡੀਆ ਤੱਕ ਜਾਂ ਸੋਸ਼ਲ ਮੀਡੀਆ ਤੱਕ ਜਾਂ ਫੋਟੋਆਂ ਤੱਕ, ਲਾਈਕ, ਵਿਊ, ਕਮੈਂਟਾਂ ਤੱਕ ਨਾ ਰੱਖੀਏ। ਕੁਛ ਵੀ ਨਹੀਂ ਜਾਂਦਾ। ਮੈਂ ਮੈਂ ਨਾ ਅੱਗੇ ਕਹਿੰਦੀ ਹੁੰਦੀ ਹਾਂ ਵੀ ਦਸ ਦਸ ਰੁਪਏ ਨਹੀਂ, ਮੈਂ ਕਹਿੰਦੀ ਹਾਂ ਅਠਿਆਨੀ ਅਠਿਆਨੀ ਵੀ ਪਾਉਣ ਨਾਲ ਤੁਹਾਡਾ ਕੁਛ ਨਹੀਂ ਘਟਣ ਲੱਗਿਆ, ਪਰ ਉਹ ਬੇਬੇ ਦੀ ਬਹੁਤ ਵੱਡੀ ਮਦਦ ਹੋ ਜੂਗੀ। ਪੌਣੇ ਤਿੰਨ ਕਰੋੜ ਪੰਜਾਬੀਆਂ ਦੀ ਅਸੀਂ ਗਿਣਤੀ ਕਰਦੇ ਹੁੰਦੇ ਹਾਂ ਤੇ ਵਿੱਚੋਂ ਸਾਰੇ ਆ ਮਤਲਬ ਖੁਦਗਰਜ ਜੇ ਤੇ ਘਟੀਆ ਕਿਸਮ ਦੇ ਬੰਦੇ ਕੱਢ ਕੇ ਵੀ ਜੇ ਆਪਾਂ ਗਿਣਤੀ ਦਾ ਵੀਹ ਲੱਖ ਬੰਦਾ ਵੀਹ ਲੱਖ ਬੰਦਾ ਵੀ ਮਦਦ ਕਰੇ ਨਾ ਬੇਬੇ ਦੀ ਤਾਂ ਬਹੁਤ ਵੱਡੀ ਮਦਦ ਹੋ ਜਾਊਗੀ। ਗਿਣਤੀ ਦਾ ਵੀਹ ਲੱਖ ਬੰਦਾ, ਤੇ ਕੀ ਅਸੀਂ ਮਤਲਬ ਇੰਨੀ ਕੁ ਮਦਦ ਵੀ ਨਹੀਂ ਕਰ ਸਕਦੇ? ਔਰ ਇਹ ਵੀ ਨਹੀਂ ਰੁਪਈਏ ਰੁਪਈਏ ਦੀ, ਠਿਆਨੀ ਠਿਆਨੀ ਦੀ ਮਦਦ ਕਹਿ ਰਹੀ ਹਾਂ, ਕੋਈ ਬਹੁਤ ਜ਼ਿਆਦਾ ਕੀਮਤ ਨਹੀਂ ਹੈਗੀ ਇਹ। ਅਸੀਂ ਉਹ ਉਹ ਬੰਦੇ ਆ ਜਿਹੜੇ ਮਤਲਬ ਦਸ ਦਸ ਰੁਪਏ ਤਾਂ ਉਹੀ ਛੱਡ ਦਿੰਦੇ ਹਾਂ, ਜੇ ਕਿਤੇ ਟੁੱਟੇ ਖੁੱਲ੍ਹੇ ਨਾ ਮਿਲਣ ਅਸੀਂ ਉਹੀ ਛੱਡ ਦਿੰਦੇ ਹਾਂ। ਤੇ ਅਸੀਂ ਅੱਜ ਸਾਡੀ ਮਤਲਬ ਸਾਡੀ ਕੌਮ ਦਾ, ਸਾਡੀ ਸਾਡੇ ਪੰਜਾਬ ਦਾ ਨਾਂ ਉੱਚਾ ਕਰਨ ਵਾਲੀ ਬੇਬੇ ਨੂੰ ਅਸੀਂ ਇੱਥੋਂ ਤੱਕ ਲਿਆ ਕੇ ਖੜ੍ਹਾ ਕਰਤਾ। ਹਾਲਾਂਕਿ ਚਲੋ ਉਹ ਡੋਲਦੇ ਨਹੀਂ, ਉਹਨਾਂ ਦੀ ਦਲੇਰੀ ਦੀ ਮੈਂ ਕਹਿੰਦੀ ਹਾਂ ਬਾ ਕਮਾਲ ਹੀ ਹੈ। ਮੈਂ ਮਿਲੀ ਹਾਂ ਉਹਨਾਂ ਨੂੰ ਤੇ ਉਹਨਾਂ ਦੇ ਚਿਹਰੇ 'ਤੇ ਸਮਾਈਲ ਨਹੀਂ ਉਹਨਾਂ ਦੇ ਚਿਹਰੇ ਤੋਂ ਪਾਸੇ ਹੁੰਦੀ। ਮਤਲਬ ਉਹਨਾਂ ਨੂੰ ਕੋਈ ਐਡਾ ਕਿਸੇ ਦਾ, ਉਹ ਕਹਿੰਦੇ ਵਾਹਿਗੁਰੂ ਦੇ ਭਾਣੇ ਨੂੰ ਮੰਨਦੇ ਹਾਂ ਅਸੀਂ, ਰਾਜੀ ਖੁਸ਼ੀ ਹੱਸ ਕੇ ਤਕਲੀਫਾਂ ਜਰਨ ਵਾਲਾ ਪਰਿਵਾਰ। ਪਰ ਫਿਰ ਵੀ ਤਕਲੀਫਾਂ ਤਾਂ ਤਕਲੀਫਾਂ ਹੀ ਨੇ ਨਾ, ਤਕਲੀਫਾਂ ਤਾਂ ਤਕਲੀਫਾਂ ਹੀ। ਹੋ ਸਕਦਾ ਸਾਨੂੰ ਬਹੁਤ ਹੱਸ ਕੇ ਮਿਲਦੇ ਹੋਣ, ਅੰਦਰੋਂ ਪਤਾ ਨਹੀਂ ਕਿੰਨੇ ਕੁ ਦੁਖੀ ਹੋਣ। ਤੰਗ ਤਾਂ ਹੁੰਦਾ ਹੀ ਹੈ ਨਾ ਬੰਦਾ। ਸਾਡੇ ਘਰ ਦੇ ਵਿੱਚ ਛੋਟਾ ਮੋਟਾ ਨੁਕਸਾਨ ਹੋ ਜੇ ਤੇ ਅਸੀਂ, ਸਾਡਾ ਕਿੰਨਾ ਮੂਡ ਆਫ ਰਹਿੰਦਾ ਜਾਂ ਅਸੀਂ ਕਿੰਨਾ ਤੰਗ ਹੁੰਦੇ ਹਾਂ, ਸਾਡੇ ਕਿੰਨੇ ਕੰਮ ਰਹਿ ਜਾਂਦੇ ਆ। ਤੇ ਅਸੀਂ ਅਸੀਂ ਫਿਰ ਉਹ ਬੇਬੇ ਦਾ ਕੀ ਕੀਤਾ, ਅਸੀਂ ਉਹ ਬੇਬੇ ਨਾਲ ਕੀ ਕੀਤਾ? ਬਹੁਤ ਗਲਤ, ਮੈਨੂੰ ਬਹੁਤ ਬਹੁਤ ਫੀਲ ਹੋਇਆ। ਬੇਬੇ ਕਿਸਾਨ ਅੰਦੋਲਨ ਦੇ ਵਿੱਚ ਗਈ, ਉੱਥੇ ਜੇ ਜੋ ਕੁਛ ਵੀ ਹੋਇਆ, ਬੇਬੇ ਨੇ ਸਾਰਿਆਂ ਦੀ ਲੜਾਈ ਲੜੀ, ਸਾਰਿਆਂ ਦੀ ਸਾਂਝੀ ਲੜਾਈ ਲੜੀ ਤੇ ਉਹਨੂੰ ਹੰਕਾਰੀ ਹੋਈ ਔਰਤ ਨੂੰ, ਕੰਗਣਾ ਰਣੌਤ ਨੂੰ ਸਬਕ ਸਿਖਾਇਆ। ਤੇ ਪਰ ਅਸੀਂ ਅਸੀਂ ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਸਾਂਝੀਆਂ ਕਰਨ ਜੋਗੇ ਰਹਿ ਗਏ। ਮੈਨੂੰ ਲੱਗਿਆ ਵੀ ਕੁਛ ਲੋਕਾਂ ਨੂੰ ਇਸ ਗੱਲ ਬਾਰੇ ਪਤਾ ਹੀ ਨਹੀਂ ਹੋਊਗਾ, ਕਿਉਂਕਿ ਇਹੋ ਜਿਹੀਆਂ ਕੋਈ ਵੀਡੀਓ ਸਾਹਮਣੇ ਆਈਆਂ ਹੀ ਨਹੀਂ, ਪਤਾ ਹੀ ਨਹੀਂ ਹੋਊਗਾ। ਤਾਂ ਮੇ ਮੇਰਾ ਮਨ ਕੀਤਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਸੱਚਾਈ ਦਿਖਾਵਾਂ, ਦੱਸਾਂ, ਤਾਂ ਜੋ ਉਹਨਾਂ ਦੀ ਲੋੜੀਂਦੀ ਮਦਦ ਹੋ ਸਕੇ।